ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਜਿਹੜਾ ਉਹ ਨੋਟ ਕਰ ਲਓ। ਵੈਸੇ ਤਾਂ ਬਹੁਤੇ ਭੈਣਾਂ ਭਰਾਵਾਂ ਨੇ ਜਗ੍ਹਾ ਹੀ ਪਛਾਣ ਲਈ ਹੋਊ ਤੇ ਪਰ ਫਿਰ ਵੀ ਐਡਰੈਸ ਜਿਹੜਾ ਉਹ ਕਨਫਰਮ ਕਰ ਲਓ। ਪਿੰਡ ਵਲਟੋਹਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਸੱਜਣੋ। ਤੇ ਇਸ ਵੇਲੇ ਵਲਟੋਹੇ ਪਿੰਡ ਦੇ ਵਿੱਚ ਭਾਊ ਸੁਖਦੇਵ ਸਿੰਘ ਵਲਟੋਹੇ ਦੇ ਕੋਲੇ ਆ ਤੇ ਭਾਊ ਲਿਆਇਆ ਹੀਰੇ ਲੱਭ ਕੇ ਅੱਜ ਤੁਹਾਡੇ ਲਈ ਫੇਰ। ਜਾਣੇ ਤਾਂ ਉਸ ਘਰੇ ਆ ਜਿੱਥੇ ਇਹਨਾਂ ਦਾ ਦਾਣਾ ਪਾਣੀ ਲਿਖਿਆ, ਪਰ ਜਦੋਂ ਵੀਡੀਓ ਵੇਖੋਗੇ ਨਾ ਤਾਂ ਸੱਜਣੋ ਝੋਟੀਆਂ ਝਾਟੀਆਂ ਵੇਖ ਕੇ ਨਾ ਤੁਹਾਡੀ ਰੂਹ ਖੁਸ਼ ਹੋਊਗੀ ਵੀ ਵਾਕਿਆ ਹੀ ਭਾਊ ਨਾ ਜਦੋਂ ਲੱਭਦਾ ਤੇ ਟੌਪ ਦੇ ਪਸ਼ੂ ਲਿਆਉਂਦਾ। ਕੋਈ ਐ ਨਾ ਕਿ ਉਹ ਬਾਹਲੀ ਸਿਫਤ ਕਰੀ ਜਾਂਦਾ, ਤੁਸੀਂ ਆਪ ਹੀ ਸਿਫਤ ਕਰੋਗੇ ਜਦੋਂ ਵੀਡੀਓ ਵੇਖੀ। ਤਾਜੀ ਸੂਈ ਸੱਜਣੋ ਝੋਟੀ, ਗਿੱਲੀ ਜਮਾਂ ਤੇ ਚੰਗਾ ਦੁੱਧ ਦੱਸਦਾ ਭਾਊ ਇਹਦੇ ਥੱਲੇ। ਕਿਹੜਾ ਸੂਆ ਸੂਈ ਆ, ਕਿੰਗਰੇ ਵਾਲਾ ਸਿੰਗ, ਸਾਰੀ ਗੱਲਬਾਤ ਕਰਾਂਗੇ। ਤੇ ਰਿਕਵੈਸਟ ਬੇਨਤੀ ਰਹਿੰਦੀ ਆ ਕਿ ਕੋਈ ਵੀ ਪਸ਼ੂ ਸੱਜਣੋ ਆਪਾਂ ਖਰੀਦਣਾ ਤੇ ਤਸੱਲੀ ਕਰਕੇ ਖਰੀਦਦਾਰੀ ਕਰਿਓ। ਤੇ ਇੱਕ ਰਿਕਵੈਸਟ ਬੇਨਤੀ ਤੁਹਾਡੇ ਅੱਗੇ ਇਹ ਰਹਿੰਦੀ ਆ ਕਿ ਚੈਨਲ ਨੂੰ ਵੀ ਯਾਰ ਸਬਸਕ੍ਰਾਈਬ ਕਰ ਲਿਓ ਤੇ ਘੰਟੀ ਦਾ ਬਟਨ ਬਟਨ ਨਾ ਕਰਿਓ ਆਲ ਤੇ ਸੈੱਟ ਮੇਰੇ ਭਰਾ, ਤੇ ਕਰ ਲਈਏ ਪਕੜ ਜੀ ਮਜ਼ਬੂਤ। ਤੇ ਆਜੋ ਸੱਜਣੋ, ਗੱਲਬਾਤ ਭਾਊ ਨਾਲ ਕਰਨੀ ਆ। ਪਹਿਲਾਂ ਪਸ਼ੂਆਂ ਦੀ ਜਿਹੜੀ ਝਾਤ ਆ ਨਾ ਉਹ ਮਰਾ ਦਿਆਂ ਤੁਹਾਨੂੰ। ਆਹ ਮੈਂ ਥੱਲੇ ਵੀ ਵਿਰਲਾਂ ਵਰਲਾਂ ਚੰਗੀਆਂ ਤੇ ਇੱਕ ਸੱਜਣੋ ਫਿਰ ਗਰਮੀ ਦਾ ਤੋਹਫਾ ਵੀ ਲੈ ਆਇਆ। ਵੇਖੋ ਕਿਆ ਬਾਤ ਆ, ਹੀਰਾ ਗਾਂ ਸੂਣ ਵਾਲੀ ਤੇ ਸਾਰੀ ਗਰਮੀ ਦੇਊਗੀ ਲਹਿਰੇ ਆਪਾਂ ਨੂੰ ਦੁੱਧ ਦੇ। ਤੇ ਥਣ ਇਹਦਾ ਵੀ ਕਰਮਾਂ ਵਾਲੀ ਦਾ ਮੱਝ ਵਾਲਾ ਲੱਗਾ ਹੋਇਆ। ਵੇਖੋ ਮਿੱਤਰੋ, ਬਹੁਤ ਸੋਹਣੀ ਗਾਂ ਸੱਜਣੋ, ਬੜੀ ਪਸੰਦ ਆਈ ਆ। ਬਾਕੀ ਭਾਅ ਨਾਲ ਗੱਲ ਬਣਨੀ ਆ ਸਾਰੀ।
ਠੰਡੀ ਧੀਰੀ।
ਆਏ ਹਾਏ ਹਾਏ, ਆ ਗਿਆ ਜੀ ਵਲਟੋਹੇ ਵਾਲਾ ਭਾਊ ਆ ਗਿਆ ਮਿੱਤਰੋ, ਕਹਿੰਦਾ ਠੰਡੀ ਧੀਰੀ ਆ। ਆ ਜਾਓ ਭਾਊ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਕੁਲਦੀਪ ਸਿੰਘ।
ਕੀ ਹਾਲ ਆ?
ਬੜੀ ਕਿਰਪਾ ਗੁਰੂ ਰਾਮਦਾਸ ਦੀ।
ਕਿਰਪਾ ਗੁਰੂ ਰਾਮਦਾਸ ਦੀ।
ਹਾਂਜੀ ਹਾਂਜੀ, ਉਹਨੇ ਬੜੀ ਉਹਨੇ ਸਾਥ ਦੇ ਕਰੇ, ਬੜੀ ਮਿਹਰ ਉਹਦੀ।
ਰਾਮਦਾਸ ਚੜ੍ਹਦੀ ਕਲਾ ਕਰੇ ਸਾਰੇ ਭੈਣਾਂ ਭਰਾਵਾਂ ਦੀ। ਹਾਂ, ਜਦੋਂ ਗੁਰੂ ਰਾਮਦਾਸ ਦਾ ਨਾਂ ਲੈ ਲਈਏ ਨਾ ਉਦੋਂ ਤਾਂ ਹਨਾ
ਹਾਂ, ਤਾਰ ਦਿੰਦਾ ਉਹ, ਤਾਰ ਦਿੱਤਾ ਨੇ ਆਪਾਂ ਨੂੰ।
ਤਾਰ ਦਿੰਦਾ ਹਨਾ, ਦੁਨੀਆ ਤਾਰੀ ਉਹਨੇ।
ਹਾਂਜੀ, ਉਹਦਾ ਨਾਂ ਲੈ ਕੇ ਘਰੋਂ ਤੁਰ ਪਾ, ਨਗੀਨੇ ਹੀ ਵੱਜਣਗੇ।
ਅੱਛਾ, ਐਡੀ ਕਿਰਪਾ ਉਹਦੀ।
ਹਾਂ, ਉਹਦੀ ਕਿਰਪਾ ਵਾ।
ਤੇ ਭਾਊ ਜੀ ਆਪਣਾ ਐਡਰੈਸ?
ਐਡਰੈਸ ਆਪਣਾ ਪਿੰਡ ਵਲਟੋਹਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਨਾਮ ਮੇਰਾ ਸੁਖਦੇਵ ਸਿੰਘ, ਨੰਬਰ ਹੈਗਾ ਅਠਾਸੀ ਸੱਤ ਅਠਾਈ ਅੱਸੀ ਪੰਜ ਛੇ ਅੱਠ ਸਤੱਤਰ ਇੱਕ ਸੌ ਤਿੰਨ ਇਕਹੱਤਰ ਜ਼ੀਰੋ ਛੱਤੀ।
ਹਾਂਜੀ, ਤੇ ਐਤਕੀ ਦਾ ਵੀਡੀਓ 'ਚ ਮੈਂ ਨੰਬਰ ਲਾਉਣਾ ਹੀ ਭੁੱਲ ਗਿਆ ਸੀ ਤੇ ਪਰ ਫਿਰ ਵੀ ਮਾਲ ਵਿਕ ਗਿਆ ਬਾਬੇ ਦੀ ਕਿਰਪਾ ਨਾਲ ਹਨਾ।
ਆ ਫੇਰ ਵੇਖ ਗਿਆ। ਹਾਂਜੀ ਹਾਂਜੀ,
ਤੇ ਭਾਊ ਜੀ ਫਿਰ ਇਹ ਨਗੀਨਾ ਜਾਂ ਕਿੱਥੋਂ ਲੈ ਆਇਆ?
ਇਹ ਨਾ ਚਾਰ ਦੰਦ ਕੱਟੀ, ਚੌਗੇ ਦੰਦ ਪੁੱਟਣ ਡਈ ਹੈ ਜੇ ਦੋਂਦੀ ਆ।
ਦੋ ਦੰਦ ਪੂਰੇ ਕਰ ਗਈ ਤੇ ਚੌਗ ਵਾਲੇ ਹਜੇ ਪੁੱਟਣ ਡਈ ਆ।
ਆਹ ਤੇ ਪਹਿਲਾਂ ਨੇ ਗਿਆਰਾਂ ਕਿਲੋ ਬੌਲੀ ਹੋਊ ਕੱਟੀ ਥੱਲੇ।
ਠੀਕ ਆ, ਕਿਆ ਬਾਤ ਆ, ਪਲੂਣ ਸੂਈ ਆ।
ਆ ਪਲੂਨ ਸੂਈ ਤੇ ਇੱਕ ਨੰਬਰ ਜਿਹਨੂੰ ਮੰਨਦੇ ਨਾ, ਇਹ ਨਹੀਂ ਵੀ ਪੂਛ ਚੁੱਕ ਚੁੱਕ ਵਿਖਾਉਣੀ ਪੈਣੀ ਆ, ਉਹ ਤਰ੍ਹਾਂ ਵੇਖਣਗੇ ਲੋਕ, ਆਪ ਵੇਖਣਗੇ।
ਹਾਂ ਹਾਂ, ਆਪ ਵੇਖਣਗੇ ਹਨਾ ਵੀ ਵਾਕਈ ਚੀਜ਼ ਆ ਕੋਈ ਭਾਊ ਲਿਆਇਆ।
ਵੇ ਇੱਧਰ ਆ ਕਿੰਗਰਾ ਸਿੰਘ ਕਿਤੇ ਚਵਾਈ ਕੱਟੀ ਨੂੰ।
ਮੈਨੂੰ ਨਾ ਮਾੜੇ ਜਿਹੇ ਥਣ ਜੇ ਵਿਖਾ ਲੈਂਦੇ, ਫਿਰ ਕਿੰਗਰਾ ਸਿੰਘ ਵੀ ਵਿਖਾਉਣੇ। ਦੁੱਧ ਦੁੱਧ ਵਾਲੀ ਨਾੜ ਵੇਖੋ ਸੱਜਣੋ ਪਹਿਲਣ ਕੱਟੀ ਨੂੰ। ਤੇ ਗਿਆਰਾਂ ਦੁੱਧ ਆ ਭਾਊ ਜੀ।
ਗਿਆਰਾਂ ਹਾਜ਼ਰ,
ਅੱਜ ਸੂਈ ਨੂੰ ਕਿੰਨੇ ਦਿਨ ਹੋ ਗਏ ਫਿਰ?
ਚੌਥਾ ਪੰਜਵਾਂ ਦਿਨ ਹੀ।
ਤੇ ਭਾਊ ਫਿਰ ਕਿੰਨਾ ਦੁੱਧ ਪਾ ਜੂਗੀ ਇਹ?
ਪੰਦਰਾਂ ਤੋਂ ਘੱਟ ਕੀ ਦੇਊ ਕੱਟੀ?
ਕਿਆ ਬਾਤ ਆ, ਇੰਨਾ ਦੁੱਧ ਦੇਣਾ ਚਾਹੀਦਾ ਹਨਾ।
ਆਹ ਸਿੰਘ ਵੇਖ, ਕਿੰਗਰਾ ਸਿੰਘ
ਹੁਣ ਆਪਾਂ ਸਿੰਘ ਵੀ ਵਿਖਾਈਏ ਫਿਰ। ਵੇਖੋ ਸੱਜਣੋ, ਕਿਆ ਬਾਤ ਆ, ਐ ਜਿਵੇਂ ਮਿਣ ਕੇ ਲਾਏ ਹੁੰਦੇ ਕੁਦਰਤ ਨੇ ਹਨਾ।
ਆਹ ਇੱਕੋ ਚੀਜ਼, ਕੱਦ ਕਿੱਡਾ ਹੈ, ਵਜਨ ਕਿੱਡਾ।
ਵਜਨ ਤਾਂ ਹੀ ਦੁੱਧ ਕੱਢਦੀ ਆ।
ਹਾਂ ਹਾਂ
ਤੇ ਭਾਊ ਜੀ ਤੋਰ ਇਹਦੀ ਫਿਰ ਕਰਾਈਏ ਚੈੱਕ ਆਪਾਂ।
ਆਵੇਂ ਕਰਾ ਦੇ
ਲਓ ਵੀ ਸੱਜਣੋ, ਤੋਰ ਕਰਿਓ ਚੈੱਕ। ਦੇਖਿਓ ਸਟਾਰਟਿੰਗ ਦੇ ਵਿੱਚ ਸੂਈ ਮੈਂ ਲਾਈ ਆ ਕਿ ਕਿਸੇ ਭੈਣ ਭਰਾ ਨੂੰ ਵੱਧ ਤਾਂਘ ਹੁੰਦੀ ਆ। ਇੱਕ ਤਾਂ ਇਹਦੇ ਪਾਤੀਆਂ ਝਾਂਜਰਾਂ ਤੇ ਇੱਕ ਪਾਤਾ ਤਲਿਆਰਾ। ਚੱਲ ਪੁੱਤ ਚੱਲ ਸੋਹਣੇ ਚੱਲ ਚੱਲ। ਵੇਖਿਓ ਸੱਜਣੋ ਤੁਰਦੀ ਮੈਂ ਦਾ ਲੇਵਾ ਨਾ ਆ ਵੇਖਿਓ। ਤੇ ਭਾਊ ਥਣਾ ਥੁਣਾ ਲੋ
ਫਲਾਂ ਲੋ ਤਾਂ ਗੱਲ ਹੀ ਪਰੇ ਆ।
ਇਹ ਝਾਂਜਰਾਂ ਕਰਕੇ ਕਰਦੀ ਨਾ।
ਆਹ ਝਾਂਜਰਾਂ ਕਰਕੇ
ਅੱਜ ਭਾਊ ਨੇ ਵੀ ਕਿਹਾ ਵੀ ਝਾਂਜਰਾਂ ਪਾਉਣੀਆਂ ਕਿਉਂਕਿ ਨਗੀਨੇ ਲਿਆਇਆ ਲੱਭ ਕੇ, ਕਹਿੰਦਾ ਐਂ ਘਮਾਈ ਭਾਊ ਜੀ।
ਆਹ ਫੁੱਲ ਆਪਾਂ ਤਾਂ ਫੁਲਕਾਰੀਆਂ ਥੋੜੀਆਂ ਪਾਉਣੀਆਂ, ਆਪਾਂ ਤਾਂ ਇਹੋ ਜਿਹੇ ਸ਼ੌਂਕ ਕਰਨੇ, ਝਾਂਜਰਾਂ ਬਿਲਟਾਂ ਪਾ ਲਈਆਂ।
ਵੇਖਿਓ ਸੱਜਣੋ, ਹਾਂ ਹਾਂ, ਫੁਲਕਾਰੀ ਨਾਲ ਬਾਹਲੀ ਗੱਲ ਤਾਂ ਨਹੀਂ ਕੋਈ, ਹੀਰਾ ਤਾਂ ਹੀਰਾ ਹੀ ਆ।
ਵੇਖ, ਨਹੀਂ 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 ਫੁਲਕਾਰੀ ਦਾ
ਹੀਰਾ ਤਾਂ ਸਿਆਣੇ ਕਹਿੰਦੇ ਰੂੜੀ ਤੇ ਵੀ ਜਗਦਾ, ਤੇ ਲੈਣ ਵਾਲੇ ਦੇ ਪਸੰਦ ਆ ਜੇ ਸਹੀ।
ਆ ਯਾਰ ਚੀਜ਼ ਅਗਲੇ ਵੇਖ ਕੇ ਲੱਗੇ, ਇਹ ਨਹੀਂ।
ਹਾਂ, ਫੁਲਕਾਰੀ ਤਾਂ ਨਹੀਂ ਲੈਣੀ, ਲੈਣੀ ਤਾਂ ਮੱਝ ਆ।
ਹਾਂ ਹਾਂ ਜੇ ਉਹਨੇ ਇੱਕ ਬੰਦਾ ਵੀਡੀਓ ਬਣਾਉਂਦੇ ਤੇ ਇੱਕ ਮਗਰ ਪੂਛ ਚੁੱਕੀ ਜਾਵੇ, ਵੇਖੋ ਜੀ ਹੈ ਚੀਜ਼ ਆਪੇ ਅਗਲਾ ਵੇਖੇ ਵੀ ਕੀ ਸ਼ੈ।
ਹਾਂ ਵੇਖੋ ਕਿਆ ਬਾਤ ਆ ਕੱਟੀ ਦੀ ਹੈ ਨਾ।
ਹਾਂ
ਭਾਊ ਤੜਕੇ ਚਵਾਈ ਕਿੰਨੇ ਕੁ ਵਜੇ ਕੀਤੀ ਅੱਜ ਇਹਦੀ?
ਇਹ ਤਾਂ ਜਾ ਕੇ ਮੈਂ ਸਾਢੇ ਛੇ ਸੱਤ ਵਜੇ ਮੈਂ ਚੋਈ।
ਕਿਉਂਕਿ ਆਪਾਂ ਅੱਜ ਲੈ ਕੇ ਆਂਦੀ ਹੁਣੇ।
ਹਾਂ, ਦੋ ਟਾਈਮ ਚੋ ਕੇ ਲਈ ਆ।
ਠੀਕ ਆ।
ਹਾਂ
ਤੇ ਭਾਊ ਜੀ ਰੇਟ ਇਹਦਾ ਫਿਰ ਕੀ ਕਰ ਦਈਏ ਹੁਣ? ਸਿਫਤ ਬਹੁਤ ਕਰ ਲਈਏ ਨਾ ਹੋਵੇ ਰੇਟ ਵੱਡਾ ਕਰਦੀ।
ਰੇ ਰੇਟ ਇਹਦਾ ਕੁਲਦੀਪ ਸਿੰਘ ਇੱਕ ਪੰਦਰਾਂ ਨਹੀਂ ਕਰਨਾ ਆਪਾਂ, ਇੱਕ ਲੱਖ ਦਸ ਹਜ਼ਾਰ ਦੀ ਕੱਟੀ ਦੇਣੀ।
ਹਾਂ, ਇੱਕ ਲੱਖ ਤੇ ਦਸ ਹਜ਼ਾਰ ਦੀ।
ਆਹ ਘਰ ਆਏ ਦਾ ਮਾਨ ਤਾਨ ਹੋਰ ਕਰਾਂਗੇ,
ਮਾੜਾ ਜਿਹਾ ਕਰ ਕੁਰ ਦੇ ਮੈਨੂੰ ਵੀ ਜੇ ਲੱਗੇ ਵੀ ਹਾਂ ਭਾਊ ਨੇ ਯਾਰ ਮੇਰਾ ਮਾਣ ਕਰ, ਮੇਰਾ ਹੀ ਉਹ ਵੀ ਇੱਕ ਲੱਖ ਤੇ ਨੌ ਹਜ਼ਾਰ ਦੀ।
ਹਜ਼ਾਰ ਇੱਕ ਕਰਤਾ ਮਾਨ ਹੋਰ। ਆਹ ਇੱਕ ਇੱਕ ਲੱਖ ਨੌ ਹਜ਼ਾਰ ਬੱਚਾ ਹੀ ਲਾ ਦੇਣੇ ਕੱਟੀ।
ਮੈਨੂੰ ਲੱਗਦਾ ਬੱਚਾ ਵੀ ਲਾਏਗਾ। ਨਹੀਂ ਠੀਕ ਆ, ਫਿਰ ਕਰਾਊਗਾ ਸੱਜਣੋ ਤਸੱਲੀ, ਹਟਦਾ ਨਹੀਂ ਅੱਜ। ਵੇਖੋ ਮਗਰ ਕੱਟੀ, ਕਿਆ ਬਾਤ ਆ, ਜਿਉਂਦੀ ਰਵੇ ਕਰਮਾਂ ਵਾਲੀ। ਬਾਕੀ ਭਾਊ ਸੀਲ ਆ ਹਨਾ, ਤੇ ਝੱਗਾ ਚੱਕ ਲਈ ਮਾੜਾ ਜਿਹਾ।
ਸੀਲ ਬੜੀ।
ਹਾਂ ਨਹੀਂ ਠੀਕ ਆ, ਕਿਆ ਬਾਤ ਆ, ਚੋਣ ਵੀ ਮੈਂ ਨਾ ਮਸ਼ੀਨ ਹੀ ਆ।
ਹਾਂਜੀ ਮੈਂ ਨਾ ਮਸ਼ੀਨ ਹੀ ਕਿ ਮੋਟਰ ਮੋਟਰ ਦੋ ਦੀ
ਕਿਆ ਬਾਤ ਆ, ਕਰਮਾਂ ਵਾਲੀ ਜਿਉਂਦੀ ਰਵੇ ਓ ਜਿੱਥੇ ਜਾਵੇ ਸੱਜਣੋ। ਬੜੀ ਕੱਟੀ, ਇੱਕ ਲੱਖ ਨੌ ਹਜ਼ਾਰ ਰੁਪਈਆ ਲੱਗਣਾ ਆਪਣਾ ਤੇ।
ਇਸ ਤਰ੍ਹਾਂ
ਪਰ
ਕੱਟੀ ਨਗੀਨਾ ਨਗੀਨਾ ਰਿਆ
ਭਾਊ ਹੋਰ ਵੀ ਮੌਕੇ ਤੇ ਕਰ ਦਈਏ ਮਾੜਾ ਮੋੜ, ਹੌਲੀ ਜੇ ਕਰ ਦਈਏ, ਹੌਲੀ ਜੀ ਹਨਾ, ਪੜਦੇ ਜੇ ਨਾ।
ਕਰਦਾ ਘਰ ਆਏ ਦਾ ਕਰਦਾ। ਆਹ ਕਰਾਂ ਪਰਦੇ ਨਾ ਕਰਾਂ, ਛੋਟ ਕਰਾਂਗੇ।
ਹਾਂ ਠੀਕ ਆ ਠੀਕ ਆ ਠੀਕ ਆ। ਆ ਚੋਰੀ ਛੱਪੇ ਜੇ ਕਰਦੀ ਮਾਨਤਾ ਨਾ, ਚੱਲ ਬਾਹਲਾ ਨਹੀਂ ਕਹਿੰਦੇ।
ਹਾਂ ਹਾਂ ਮਾਨ ਹਾਂ
ਪਸਮਾਨ ਆ ਜਿਹੜਾ ਝੋਟੀ ਨੇ ਕਰਮਾਂ ਵਾਲੀ ਨੇ ਕਰ ਲਿਆ, ਤੇ ਧਾਰਾਂ ਕਰ ਲਓ ਚੈੱਕ। ਕੱਟੀ ਬੰਨਤੀ ਆ ਭਾਊ ਨੇ, ਵੇਖੋ ਪਹਿਲਣ ਕੱਟੀ ਆ, ਸੋਚਿਆ ਵੀ ਤੁਹਾਡੀ ਤਸੱਲੀ ਹੋ ਜਾਊਗੀ। ਚਵਾਈ ਦਾ ਭਾਊ ਇੱਕ ਨੰਬਰ ਆ ਨਾ?
ਮੈਂ ਇਹਨਾਂ ਕਿਤੇ ਕਾਨੇ ਕੱਢਵੀਂ, ਨਿਆਣਾ ਚੋਵੇ, ਸਿਆਣਾ ਚੋਵੇ, ਜਨਾਨੀ ਚੋਵੇ।
ਅੱਛਾ, ਨਹੀਂ ਠੀਕ ਆ, ਕੋਈ ਸ਼ੱਕ ਨਹੀਂ ਨਾ, ਬਹੁਤ ਚੰਗੀ ਚਵਾਈ ਲੱਗੀ ਪਹਿਲਣ ਕੱਟੀ ਨੂੰ।
ਹਾਂ, ਇੱਕ ਨੰਬਰ।
ਨਹੀਂ ਠੀਕ ਆ ਭਾਊ ਜੀ, ਓਕੇ ਰਿਪੋਰਟ ਆ।
ਆ ਇਹਦੀ ਬਾਲਟੀ ਉਦੀ ਨੇ ਤਾਰ ਕੇ ਦੇਊ।
ਅੱਛਾ ਠੀਕ ਆ, ਤੇ ਓਕੇ ਰਿਪੋਰਟ ਰਹੂਗੀ ਹੈ ਨਾ?
ਉਹਲੇ ਉਹਲੇ। ਹਾਂ, ਐ ਓਕੇ।
ਨਹੀਂ ਠੀਕ ਆ, ਬੰਦ ਕੱਟੀ ਫਿਰ
ਕੱਟੀ ਅੱਗੇ ਬੰਦ ਇੱਧਰ।
ਉਧਰ ਬੰਦ ਭਲੀ ਹੋਈ।
ਘਰ ਦੇ ਵਿੱਚੋਂ ਮਾਨ ਤਾਨ ਕਰਦਾ ਕੁਲਦੀਪ।
ਇੱਕ ਲੱਖ ਤੇ ਨੌ ਹਜ਼ਾਰ ਚੋਂ ਮਾਨ ਤਾਨ ਭਾਊ ਕਹਿੰਦਾ ਕਰ ਦਿਆਂਗੇ। ਮਗਰ ਕੱਟੀ, ਧਾਰਾਂ ਧੂਰਾਂ ਵਿਖਾਤੀਆਂ, ਕਿਉਂਕਿ ਪਹਿਲਣ ਕੱਟੀ ਸੀ ਸੱਜਣੋ ਤਾਂ ਧਾਰਾਂ ਚੈੱਕ ਕਰਾਤੀਆਂ ਤੁਹਾਨੂੰ। ਤੇ ਵੀਡੀਓ ਬਣਾਉਣ ਦਾ ਟਾਈਮ ਗਿਆਰਾਂ ਵਜੇ ਦਾ, ਭਾਵੇਂ ਮੋਬਾਈਲ ਤੇ ਵੀ ਚੈੱਕ ਕਰ ਸਕਦੇ, ਕਿਉਂਕਿ ਮੰਨ ਕੇ ਚੱਲੋ ਵੀ ਪੰਜ ਚਾਰ ਮਿੰਟ ਹੀ ਇੱਧਰ ਉੱਧਰ ਹੋਣਗੇ।
ਕੱਟੀ ਬੋਲੀ
ਤੇ ਤਸੱਲੀ ਕਰਾਈ ਆ ਤੁਹਾਡੀ ਵੀ ਪਹਿਲਣ ਝੋਟੀ ਬੱਚੇ ਬੁੱਚੇ ਤੇ ਸਹਿਮਤ, ਓਕੇ ਰਿਪੋਰਟ। ਇੰਨਾ ਹੀ ਟਾਈਮ ਆ ਨਾ?
ਕੋਈ ਲਾਮਾ ਹੀ ਕੋਈ ਇਹ ਚ ਲਾਮਾ ਹੀ ਕੋਈ ਨਹੀਂ ਤੇ।
ਇੰਨਾ ਕਿ ਟਾਈਮ ਹੀ ਹੋ ਗਿਆਰਾਂ ਪੰਜ ਦਾ,
ਹਾਂ, ਇਹਨਾਂ ਹੀ ਗਿਆਰਾਂ ਵੱਜ ਕੇ ਤੇ ਸਤਾਈ ਮਿੰਟ ਹੋ ਗਏ, ਸਾਢੇ ਗਿਆਰਾਂ।
ਸਾਢੇ ਗਿਆਰਾਂ ਦਾ ਟਾਈਮ। ਤੇ ਭਾਊ ਜੀ ਫਿਰ ਆਹ ਝੋਟੀ ਦੀ ਕੀ ਡਿਟੇਲ ਆ?
ਇਹ ਵੀ ਪਹਿਲਾ ਸੂਆ ਕੁਲਦੀਪ ਸਿੰਘ, ਗਰੰਟੀ ਨਾ ਪਹਿਲਣ।
ਪਹਿਲਣ? ਨਹੀਂ ਭਾਊ ਯਾਰ, ਮੈਨੂੰ ਦੂਜੇ ਲੱਗਦੀ ਊ ਹੈ।
ਨਹੀਂ, ਪਹਿਲਣ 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 ਗਰੰਟੀ ਨਾ।
ਅੱਛਾ, ਤੇ ਮੂੰਹ ਮਾਂ ਵੇਖੀ ਚੌਕੀ ਇਹ ਵੀ ਭੂਆ ਬੜਾ ਯਾਰ, ਇਹਨੇ ਕਰਮ ਵਾਲੀ ਨੇ ਥਣ ਥੁਣ ਤੇ ਲੇਵਾ ਪੱਟਿਆ,
ਹਾਂ, ਮੂੰਹ ਚੌਕੀ ਵੀ। ਹਾਂ, ਕਿਤੇ ਕਿਤੇ ਤਿੱਪਣ ਕੁਲਦੀਪ ਸਿੰਘ ਗੱਲਾਂ ਹੀ ਪਰੇ ਪੋਲੀ ਆ ਬਹੁਤੀ ਜ਼ਿਆਦੀ।
ਥਾਣੀ ਬੜਾ ਚੰਗਾ ਭਾਊ। ਨਹੀਂ ਸੂਆ ਦੂਜਾ ਨਾ ਹੋਵੇ ਤੇ ਭਾਊ ਫਿਰ ਦੁੱਧ ਦਾ ਤੇ ਚੰਗਾ ਭਾਊ ਪਹਿਲਣ ਕੱਟੀ।
ਪਹਿਲਾ ਪਹਿਲਾ ਗਰੰਟੀ ਨਾਲ। ਦੁੱਧ ਦੁੱਧ ਇਹ ਨਾ ਮੈਂ ਸਾਰੀਆਂ ਮੈਂ ਉਹਨਾਂ ਕੋਲ ਵੀਹ ਵੀਹ ਕਿਲੋ ਵਾਲ ਗਈ, ਆਪਾਂ ਲਾਗੋਂ ਲਈ, ਦੂਰੋਂ ਨਹੀਂ ਲਈ।
ਅੱਛਾ, ਦਿਨ ਕਿੰਨੇ ਲੈ ਜੂ ਤੇ ਕੀ ਹਿਸਾਬ ਭਾਰ ਪੂਰ ਲਓ ਕੇ?
ਦਿਨ ਅਜੇ ਹਫਤਾ ਲੈ ਜੂਗੀ, ਉਹ ਇਹ ਗਰੰਟੀ ਆਪਣੀ।
ਨਹੀਂ ਠੀਕ ਆ ਯਾਰ, ਝੋਟੀ ਤੇਰੀ ਦਾ ਵਜਨ ਵਜਨ ਬੜਾ ਬਣਾਇਆ ਉਹਨਾਂ ਨੇ।
ਹਾਂ,
ਕਿਆ ਬਾਤ ਆ ਯਾਰ, ਪਹਿਲਣ ਹੈ?
ਪਹਿਲਾਂ ਨਹੀਂ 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 ਪਹਿਲਾਂ ਨਹੀਂ ਤਾਂ ਆਪਾਂ ਹਵੇਲੀ ਤੋਂ ਲਈ ਲਾਗੋਂ ਹੀ।
ਮੈਂ ਤਾਂ ਭਾਊ ਦੂਜੇ ਸੋਚੀ ਸੀ। ਅੱਛਾ, ਕੱਢ ਫਿਰ ਐਨੂੰ ਇਹਦੀ ਵੀ ਤੋਰ ਕਰਾ।
ਹਾਂ, ਇਹ ਸਾਰੀਆਂ ਮਹੀਂ ਉਹਨਾਂ ਕੋਲ ਵੀਹ ਵੀਹ ਕਿਲੋ ਵਾਲੀਆਂ ਐ।
ਅੱਛਾ
ਆਪਣੇ ਮਸ਼ਹੂਰ ਆ ਸਾਲ ਦੇ ਉਹ ਦੇ ਪਤੀਆਂ ਪਤੀਆਂ ਤੋਂ ਲਈ ਮੈਂ।
ਅੱਛਾ, ਨਹੀਂ ਠੀਕ ਆ ਫਿਰ ਕੱਦ ਕਾਠ ਤੇ ਵਜਨ ਵਜਨ ਤਾਂ ਇਹਦਾ ਇਹੀ ਜਾਣੇ ਹਨਾ।
ਹਾਂ ਹਾਂ,
ਵੇਖੋ ਮਿੱਤਰੋ, ਕਿਆ ਬਾਤ ਆ ਕਰਮਾਂ ਵਾਲੀ ਦੇ। ਤੇ ਭਾਊ ਲੇਵਾ ਇਹਨੇ ਕਰਮਾਂ ਵਾਲੀ ਨੇ ਬਹੁਤ ਤੈਂ ਤੋੜ ਦੂ
ਮੈਂ ਨਾ ਝੋਟੀ ਗੱਲ ਹੀ ਪਰੇ ਕਰ ਦੂੰ ਤੇ।
ਹਨਾ।
ਹਾਂ,
ਬਾਕੀ ਸੁਭਾਅ ਵੀ ਚੰਗਾ ਲੱਗਦਾ, ਕਿਆ ਬਾਤ ਆ ਹਨਾ।
ਇੱਧਰ ਲੈ।
ਥਣ ਬੜਾ ਕੰਮ ਦਾ ਲੱਗਾ ਕਰਮਾਂ ਵਾਲੀ ਨੂੰ,
ਹਾਂ, ਸਾਰੀ ਚੰਗੀ, ਜਿੰਨੀ ਕੁਲਦੀਪ ਸਿੰਘ ਦੀ ਸਲਾਹ ਕਰ ਗਈ ਉਨੀ ਚੰਗੀ।
ਉਨੀ ਘੱਟ ਆ ਹਨਾ।
ਹਾਂ, ਉਨੀ ਮਾੜੀ ਸਲਾਹ ਤਾਂ ਜਿੰਨੀ ਮਰਜ਼ੀ ਕਰੀ ਜਾ, ਮੈਂ ਬੜੀ
ਵੇਖੋ ਸੱਜਣੋ, ਕਿਆ ਬਾਤ ਆ। ਨਹੀਂ ਜਿਉਂ
ਆਪਾਂ ਇਹਦੀ ਮਾਂ ਇਹਦੀ ਮਾਂ ਨਾਨੀ ਸਾਰੀਆਂ ਵਿਖਾ ਦਾਂਗੇ ਆ ਚਾਵੇ।
ਜੇ ਕੋਈ ਚਾਹਵੇ।
ਤੇ ਭਾਊ ਫਿਰ ਇਹਦਾ ਰੇਟ ਹੌਲੀ ਜੇ ਦੱਸੀਏ ਕਿ ਦੱਸ ਦਈਏ ਖੁੱਲ ਕੇ ਹੀ?
ਨਹੀਂ ਰੇ ਰੇਟ ਨਾ ਇਹਦਾ ਜਿੰਨਾ ਮਰਜ਼ੀ ਦੱਸੀ ਜੀਗੇ, ਜਿਹੜਾ ਸੋਨਾ ਨਾ ਉਹਨੇ ਵਿਕਣਾ ਹੀ ਵਿਕਣਾ।
ਹਾਂ, ਇਹ ਤਾਂ ਲੱਖ ਰੁਪਈਏ ਦੀ ਗੱਲ ਆ ਤੇਰੀ।
ਜਿਹਨੇ ਲੈਣੀ ਉਹਨੇ ਮੈਂ ਵੇਖ ਕੇ ਲੈਣੀ ਆ, ਇਹ ਥੋੜਾ ਮੈਂ ਲੱਖ ਦੀ ਆ।
ਹਾਂ, ਵੇਖੋ ਸੱਜਣੋ ਯਾਰ, ਮਗਰਲੇ ਥਣਾਂ ਦੀਆਂ ਵਿਰਲਾਂ ਤੇ ਅਗਲੇ ਥਣਾਂ ਦੀਆਂ ਗਿੱਠ,
ਜਿਸ ਤਰ੍ਹਾਂ ਦੇ ਨਾ ਕੁਲਦੀਪ ਸਾਹਿਬ ਫੋਟੋ ਨੂੰ ਫੋਟੋ ਨੂੰ,
ਹਾਂ ਸਵਾ ਸਵਾ ਗਿੱਠ ਤੇ ਥਣ ਲੱਗੇ ਹਨਾ
ਹਾਂ ਪੀੜੀ ਪੀੜੀ ਦੇ ਪਾਵੇ ਆ ਕਿਉਂ ਗੁੱਠਾਂ ਦੇ।
ਚਾਰਾਂ ਗੁੱਠਾਂ ਤੇ। ਤੇ ਭਾਊ ਲੇਵਾ ਤਾਂ ਲਾ ਦੂ ਸੂਲ ਨਾ ਕਰਮ ਵਾਲੀ।
ਮੈਂ ਨਾ ਪਹਿਲੇ ਸੂਏ ਝੋਟੀ ਸਤਾਰਾਂ ਅਠਾਰਾਂ ਕਿਲੋ ਦੁੱਧ ਨਾ ਦੇਵੇ ਤੇ ਝੋਟੀ ਰੱਖਣ ਦਾ ਕੀ ਫਾਇਦਾ?
ਕਿਆ
ਚੰਮ ਵੇਖ ਤੂੰ ਜਿਵੇਂ ਨਿੰਬੂ ਦਾ ਹੁੰਦਾ।
ਵਾਕਿਆ ਹੀ ਹਨਾ, ਬੜੀ ਸਲਾਹਤਯੋਗ ਚੀਜ਼ ਲਿਆਇਆ ਲੱਭ ਕੇ।
ਹਾਂ, ਪਿੱਛਾ ਵੇ।
ਸਿੰਗ ਸੁੰਗ
ਮੈਂ ਨਾ ਚੀਜ਼ ਇਹਦਾ ਜੀ ਕਰਦਾ ਏਡੀਆਂ ਏਡੀਆਂ ਲਈਏ, ਪਰ ਲੱਭਦੀਆਂ ਨਹੀਂ, ਲੱਭਦੀਆਂ ਨਹੀਂ।
ਲੱਭਦੀਆਂ ਨੀ, ਐਡੇ ਹੀਰੇ ਲੱਭਣੇ ਬਹੁਤ ਔਖੇ,
ਇਹ ਬੜੇ ਦਿਲ ਨਾਲ ਲੈਣੇ ਪੈਂਦੇ, ਦਿਲ ਵੱਡਾ ਕਰਨਾ ਪੈਂਦਾ।
ਕਰਨਾ ਪੈਂਦਾ, ਕੋਈ ਸ਼ੱਕ ਨਹੀਂ।
ਆਹ
ਤੇ ਭਾਊ ਜੀ ਫਿਰ ਇਹਦਾ ਰੇਟ ਕੀ ਰਹੂਗਾ?
ਰੇਟ ਇਹਦਾ ਹੈਗਾ ਡੇਢ ਲੱਖ।
ਡੇਢ ਲੱਖ ਰੁਪਈਆ ਇਹਦਾ ਰੇਟ ਆ।
ਇਹ ਢਾਈ ਲੱਖ ਦੀ ਕੁਲਦੀਪ ਸਿੰਘ ਝੋਟੀ ਆ ਹਰਿਆਣੇ ਚ ਹੋਵੇ, ਪਰ ਆਪਾਂ ਡੇਢ ਲੱਖ ਮੰਗਿਆ, ਇੱਕ ਪੰਤਾਲੀ ਦੀ ਝੋਟੀ ਦੇ ਦਾਂਗੇ।
ਅੱਛਾ ਜੀ, ਇੱਕ ਲੱਖ ਤੇ ਪੰਤਾਲੀ ਹਜ਼ਾਰ ਦੀ।
ਪੰਤਾਲੀ ਹਜ਼ਾਰ ਦੀ, ਯਾਦ ਕਰੂ ਜਿਹੜਾ ਲੈ ਜੂ।
ਪਰੇ ਨੂੰ ਕਰ, ਇਹ ਸਾਈਡ ਤੋਂ ਵੀ ਥਣ ਵਿਖਾਈਏ, ਬਾਹਲਾ ਨਹੀਂ ਮੈਂ ਤੈਨੂੰ ਕੁਛ ਕਹਿੰਦਾ ਹੁਣ ਵੀ।
ਨਹੀਂ ਜੋ ਮਰਜੀ ਵਿਖਾਈ ਜਾ, ਤੈਨੂੰ ਵਿਖਾਉਣੋਂ ਨਹੀਂ ਡੱਕਦਾ, ਇਹ ਨਹੀਂ ਮੈਂ ਅਗਲੇ ਦਾ ਪੂਛ ਫੜ ਕੇ ਹੋ ਜਾਊਂਗਾ।
ਤੇ ਨਹੀਂ ਠੀਕ ਆ,
ਆ ਨਾ ਜੋ ਕੋ ਮੈਂ ਵਿਖਾ ਦੂੰ।
ਹਾਂ ਹਨਾ, ਵੀ ਅਗਲੇ ਦੀ ਤਸੱਲੀ ਕਰਾਈਏ।
ਹਾਂ, ਤਸੱਲੀ ਕਰਾ, ਅਗਲੇ ਨੇ ਰੁਪਈਏ ਲਾਉਣੇ।
ਹਾਂ
ਇਹ ਨਾਲ ਕੇ ਲਾਮਾ ਦੇਊ ਵੀ ਇਹਦਾ ਕੱਦ ਛੋਟਾ ਹੀ, ਇਹਦਾ ਥਣ ਛੋਟਾ ਹੀ, ਇਹਦਾ ਸਿੰਗ ਨਹੀਂ ਚੰਗਾ, ਸਾਰਾ ਕੋਈ ਪੂਰਾ ਕਰਕੇ ਲਿਆਂਦਾ।
ਹਾਂ ਵੀ ਹਾਂ, ਰੁਪਈਏ ਵੀ ਬਹੁਤ ਆ
ਰੁਪਈਏ ਤਾਂ ਕੁਲਦੀਪ ਸਿੰਘ ਤੈਨੂੰ ਪਤਾ ਚੀਜ਼ ਤਾਂ ਮਿਲਦੀ ਨਹੀਂ।
ਯਾਰ ਭਾਊ, ਮੇਰੇ ਹਿਸਾਬ ਨਾਲ ਤਾਂ ਸਵਾ ਸਵਾ ਗੱਠ ਵਾਂਗੂ ਥਣ ਲੱਗੇ ਹਨਾ, ਬੜੀਆਂ ਵਿਰਲਾਂ ਲੱਗੀਆਂ ਕਰਮਾਂ ਵਾਲੀ ਨੂੰ, ਜਿਉਂਦੀ ਰਵੇ ਸੱਜਣੋ ਜਿੱਥੇ ਜਾਵੇ।
ਆ
ਤੇ ਪਹਿਲਣ ਐਡੀ ਕੱਟੀ ਕਰੇ ਘਰੇ ਕਰਨੀ।
ਫਿਰ ਜਦੋਂ ਜਦੋਂ ਬੰਦਾ ਲੈਣ ਆਇਆ ਨਾ, ਇਹਦੀ ਦਸ ਹਜ਼ਾਰ ਸਾਈ ਪਾਵੇ ਨਾ, ਦੋ ਹਜ਼ਾਰ ਨਾ ਨਾ ਪੰਜ ਹਜ਼ਾਰ ਨਾ ਨਹੀਂ ਵੱਜਣੀ।
ਹਾਂ ਠੀਕ ਆ, ਠੀਕ ਆ।
ਦਸ ਹਜ਼ਾਰ ਸਾਈ ਪਾਵੇ, ਜੇ ਆਣ ਕੇ ਮੈਂ ਨਕਾਦ ਕਰੇ ਤੈਨੂੰ ਪੰਜ ਹਜ਼ਾਰ ਰੁਪਈਆ ਮੈਂ ਨਾਮ ਦੇ।
ਅੱਛਾ, ਕਿਆ ਬਾਤ, ਵੱਡੀ ਆਫਰ ਆ।
ਆ ਵੱਡੀ ਆਫਰ ਹੈ, ਕੱਦ ਪਵਾ ਕੋਈ ਗੱਲੋਂ ਕਰ ਨਹੀਂ ਸਕਦਾ ਕਿ
ਹੱਥ ਧਰਾਈ ਕੋਈ ਨਹੀਂ, ਟੱਪੀ ਜਦੋਂ ਬਾਹਲੀ ਟੱਪੀ ਦਾ ਨਹੀਂ।
ਮੈਂ ਨਾ ਇਹ ਲੂਕ ਤੇ ਮੈਂ ਲੱਤ ਪੈਸਾ ਨਹੀਂ ਲੈਣਾ।
ਅੱਛਾ
ਆ ਲੱਤ ਪੁੱਟੇ ਨਾ ਇਤਨਾ ਹੀ ਬੈਠਿਆ ਤੇ ਮੈਂ ਪੈਸਾ ਨਹੀਂ ਲੈਣਾ।
ਹਾਂ, ਐਡੀ ਸੀਲ ਆ।
ਹਾਂ ਹਾਂ,
ਕਿਆ ਬਾਤ ਆ ਸੱਜਣੋ, ਜਿਉਂਦੀ ਰਵੇ ਉਹ ਕਰਮਾਂ ਵਾਲੀ ਜਿੱਥੇ ਜਾਵੇ। ਤੇ ਭਾਊ ਜੀ ਇੱਕ ਆ ਅੱਗੇ ਆ ਗਈ ਹੈ ਨਾ, ਇਹ ਮੈਂ ਦੀ ਕੀ ਡਿਟੇਲ ਆ?
ਆ ਇਹ ਦੂਜਾ ਸੂਆ, ਇਹ ਦੂਜਾ ਸੂਆ ਸੂਣੀ ਆ।
ਦੂਜਾ ਸੂਆ ਸੂਣੀ ਆ,
ਹਾਂ, ਪਹਿਲੇ ਸੂਏ ਨੇ ਦਿੱਤਾ ਸੋਲਾਂ ਸਤਾਰਾਂ ਕਿਲੋ।
ਚੰਗੇ ਦੁੱਧ ਵਾਲੀ ਇਹ ਵੀ।
ਬਹੁਤ ਚੰਗੀ ਵੱਡੀ ਮੈਂ ਆ।
ਠੀਕ
ਹੁਣ ਲੈ ਨਾਮੀ ਕਰ ਦੇਣਾ ਕੁਲਦੀਪ ਸਿੰਘ, ਰੁਪਈਏ ਤਾਂ ਲੱਗਦੇ, ਮੈਂ ਵੀ ਚੰਗੀਆਂ ਲਿਆਉਂਦੀ ਆ।
ਨਹੀਂ, ਮਾਲ ਅੱਗੇ ਵੀ ਮਾਲਕ ਦੀ ਕਿਰਪਾ ਨਾਲ ਚੰਗਾ ਲਈ।
ਮਾਲ ਤਾਂ ਅੱਗੇ ਵੀ ਆਪਾਂ ਸਿਰੇ ਤੋਂ ਲੈਂਦੇ ਰਹੇ ਵਿੱਚੋਂ, ਇਹ ਅਜੇ ਹਫਤਾ ਵੀ ਲੈ ਜੇ।
ਭਾਊ ਕਿੰਨੇ ਦਿਨ ਲੈ ਜੂਗੀ ਇਹ? ਤੇ ਥਣਾ ਥੁਣਾ ਲੋਕੇ ਆ?
ਐਨ ਸਾਰੀ ਵੇਖ ਪਿੰਡੇ ਤੇ ਨਾੜਾ ਚੱਡੇ ਦੀ ਨਾੜ ਵੇ ਆ, ਬੜੀਆਂ ਬੜੀਆਂ
ਹਾਂ, ਨਾੜਾ ਇਹ ਝੋਟੀ ਦੇ ਵੀ ਬੜੀਆਂ ਹੀ। ਤੇ ਭਾਊ ਜੀ ਲਿਆਓ ਕੱਢ ਕੇ ਇਹਨੂੰ, ਦੁੱਧ ਵਾਲੀ ਨਾੜ ਬੜੀ ਤਕੜੀ ਆਉਂਦੀ ਇਹਦੇ ਹਨਾ।
ਆ। ਐਰ ਕੀ ਜ਼ਿਆਦਾ ਨਹੀਂ ਤੇ ਵੀਹ ਕਿਲੋ ਦੁੱਧ ਦੇ ਦੂ ਝੋਟੀ।
ਨਹੀਂ ਠੀਕ, ਕਿਆ ਬਾਤ ਆ, ਜੇ ਵੀਹ ਕਿਲੋ ਦੁੱਧ ਦੇ ਜੇ ਫੇਰ ਤਾਂ ਇਹਦਾ ਕਰਮ ਵਾਲੀ ਦਾ ਕੋਈ ਔੜਾ ਬੰਨਾ ਹੀ ਨਹੀਂ ਰਹਿਣਾ ਹਨਾ ਐਤਕੀ ਹਨਾ।
ਹੈਂ ਦੇ ਦੇ ਜਾਣਾ ਇਹਨੇ।
ਕੱਦ ਬਹੁਤ ਆ,
ਕੱਦ ਬੜਾ, ਬੇਲ ਬੜੀ, ਸਿੰਗਲ ਹੱਡੀ, ਮੂੰਹ ਵੇ।
ਸਿੰਗਲ ਹੱਡੀ। ਨਹੀਂ ਠੀਕ ਆ, ਥਣ ਵੀ ਚੰਗਾ।
ਹਾਂ, ਹਫਤਾ ਲੈ ਜੀ।
ਹਜੇ ਹਫਤਾ ਲੈ ਜੂ, ਲੈ ਜੂ ਹਜੇ ਹਨਾ।
ਵਾਕਈ ਥਣ ਥਣ ਬਹੁਤ ਚੰਗਾ ਲੱਗਾ ਮਿੱਤਰੋ, ਕਰੋ ਚੈੱਕ। ਟੌਪ ਦੀ ਝੋਟੀ ਆ, ਦੂਜਾ ਸੂਆ, ਰਿੰਗ ਸਿੰਗ, ਪਤਲੀ ਚਮੜੀ ਜਮਾਂ ਕਾਗਜੀ।
ਤਿੰਨਾਂ ਮਹੀਂ ਜਿਹੜੇ ਚੌਥੀ ਗਾਂ ਚੋਂ ਕੋਈ ਇਹ ਨਹੀਂ ਆਖ ਸਕਦਾ ਵੀ ਗੰਦ ਬੱਧਾ।
ਨਹੀਂ ਭਾਊ, ਸਿਉਣਾ ਕਰਮਾਂ ਵਾਲੀਆਂ ਜਿਉਂਦੀਆਂ ਰਹਿਣ।
ਹਾਂ, ਨਾ ਤਾਂ ਆਪਾਂ ਨਾ ਤਾਂ ਆਪਾਂ ਫੁਲਕਾਰੀ ਪਾਉਣੀ, ਇਹ ਮਹੀਂ ਫੁਲਕਾਰੀ ਪਾਉਣ ਵਾਲੀਆਂ ਪਰ ਨਹੀਂ, ਫੁਲਕਾਰੀ ਪਾਉਣੀ ਨਹੀਂ ਜੇ।
ਆਹ ਝੋਟੀ ਆਪਣੀ ਹੈਗੀ ਸੀ ਅੱਜ, ਦੋਨੇ ਹੀ ਪਾਉਣੀ ਨਹੀਂ ਆਪਾਂ ਪਰ।
ਨਾ ਨਾ, ਇਹ ਤਾਂ ਮੇਰੇ ਦਾਦੇ ਨੇ ਆਖਿਆ ਵੀ ਗਾਨੀਆਂ ਜਿੰਨੀਆਂ ਮਰਜ਼ੀ ਪਾ ਲਓ, ਪਿੰਡੇ ਤੇ ਪਾ ਕੇ ਛਾਏ ਨਹੀਂ ਦੇਣੀ।
ਅੱਛਾ ਅੱਛਾ, ਇਹ ਵੀ ਰਾਜ ਹੈਗਾ ਕੋਈ।
ਆ ਜਦ ਜੱਦੀ ਪੁਰਸ਼ੀ ਵਪਾਰ ਕਰਦੇ ਆਪਾਂ, ਤੀਜੀ ਪੀੜ੍ਹੀ ਤੋਂ ਹੋ ਗਈ।
ਤੀਜੀ ਪੀੜ੍ਹੀ ਹੋ ਗਈ ਆਪਣੀ।
ਹਾਂ ਹਾਂ, ਤੇ
ਨਹੀਂ ਠੀਕ ਆ ਫਿਰ, ਜਾਮਣ ਵਰਗੀ ਕਾਲੀ ਪਈ ਝੋਟੀ ਹੈ ਨਾ ਤੇਰੀ।
ਸਾਰਾ ਸਾਰੀਆਂ ਚੰਗੀਆਂ।
ਤੇ ਭਾਊ ਜੀ ਉਹਦਾ ਰੇਟ ਕੀ ਰਹੂਗਾ?
ਉਹਦਾ ਮੈਂ ਤਾਂ ਇੱਕ ਲੱਖ ਵੀਹ ਹਜ਼ਾਰ ਰੁਪਈਆ,
ਇੱਕ ਲੱਖ ਤੇ ਵੀਹ ਹਜ਼ਾਰ ਰੁਪਈਆ ਇਹਦਾ ਰੇਟ ਮੌਕੇ ਤੇ।
ਪੰਜ ਹਜ਼ਾਰ ਰੁਪਈਆ ਮਾਨ ਕਰਾਂਗੇ। ਇੱਕ ਲੱਖ ਇੱਕ ਪੰਦਰਾਂ।
ਇੱਕ ਪੰਦਰਾਂ ਹੋਰ ਵੀ ਕਰ ਦਈਏ ਕੋਈ?
ਨਹੀਂ, ਇਹ ਨਹੀਂ, ਉਹ ਕੋਈ ਤੋਂ ਘੱਟ ਨਹੀਂ।
ਹਾਏ ਹਾਏ, ਕੱਬਾ ਹੋ ਗਿਆ ਸੱਜਣੋ ਅੱਜ। ਕਹਿੰਦਾ ਇੱਕ ਪੰਦਰਾਂ ਚੋਂ ਨਹੀਂ ਘੱਟ ਦਿੰਦਾ ਮੈਂ, ਦੇ ਦੂੰਗਾ, ਫੋਨ ਲਾ ਲਿਓ, ਕੋਈ ਚੱਕਰ ਨਹੀਂ, ਹੋ ਜਾਂਦੀ ਹੁੰਦੀ ਬਾਅਦ ਘੱਟ।
ਨਹੀਂ ਨਹੀਂ, ਮੈਂ ਬਹੁਤ ਚੰਗੀ ਆ, ਮੈਂ ਮੈਂ ਚੰਗੀ ਆ।
ਤੇ ਆਜੋ ਅੱਗੇ ਇੱਕ ਗਾਂ ਤੇ ਇਹਨਾਂ ਤੇ ਮੈਂ ਫੇਰ ਮਾਰੂੰਗਾ ਕੈਮਰਾ। ਤੇ ਆਹ ਝੋਟੀ ਵੀ ਨਾ ਬਾਹਲੀ ਲੋਲੀ ਪੋਲੀ ਕਰਮ ਵਾਲੀ, ਜਿਉਂਦੀ ਰਵੇ, ਬਹੁਤ ਸੋਹਣੀ ਕੱਟੀ ਆ ਮਿੱਤਰੋ, ਜਦੋਂ ਆ ਕੇ ਵੇਖੋਗੇ ਤੇ ਜ਼ਰੂਰ ਪਸੰਦ ਆਊਗੀ ਤੁਹਾਡੇ। ਮਗਰ ਵੀ ਇਹਦੇ ਬੱਚਾ ਕੱਟੀ ਆ। ਭਾਊ ਜੀ ਫਿਰ ਇਹ ਵੈੜ ਕਿਹੜਾ ਸੂਆ?
ਇਹ ਦੂਜਾ ਸੂਆ ਸੁਣੀ।
ਦੂਜਾ ਸੂਆ, ਕੋਕਾ ਪੀਸ ਇਹ ਵੀ।
ਹਾਂ ਹਾਂ, ਇਹ ਵੀ ਕੋਕਾ ਵੀ ਜਰਸੀ ਕਰਾਓ ਸੇ।
ਹਾਂ, ਯਾਰ ਸ਼ਹਿਰ ਜੀ ਨਾਲ ਵੀ ਮਿਕਸ ਹੈਗੀ ਆ ਇਹ।
ਹਾਂ ਹਾਂ,
ਤੇ ਭਾਊ ਜੀ ਪਹਿਲਾਂ ਨੇ ਕਿੰਨਾ ਕੁ ਦੁੱਧ ਦਿੱਤਾ?
ਦੋ ਪਹਿਲਾਂ ਨੇ ਦਿੱਤਾ ਉੱਨੀ ਅਠਾਰਾਂ ਉੱਨੀ ਕਿਲੋ।
ਕਿਆ ਬਾਤ, ਸਿਆਣੀ ਬਹੁਤ ਆ।
ਐਰ ਕੀ ਤਾਂ ਬੜੀ ਜ਼ਿਆਦੀ, ਐਰ ਕੀ ਵੀਹਾਂ ਤੋਂ ਟੱਪ ਜੇਗੀ।
ਨਹੀਂ ਘਰੇ ਰੱਖਣ ਵਾਲੀ ਗਾਂ ਹਨਾ, ਵੀ ਲੱਤ ਨੁੱਤ ਮਾਰਨ ਦਾ ਤਾਂ ਪਤਾ ਹੀ ਨਹੀਂ।
ਹਾਂ, ਨਾ ਨਾ, ਪਤਾ ਹੀ ਨਹੀਂ ਵੇ।
ਤੇ ਦਿਨ ਕਿੰਨੇ ਲੈ ਜੂ?
ਦਿਨ ਅਜੇ ਵੀ ਹਫਤਾ ਲੈਂਦੀ,
ਹਫਤੇ ਨੂੰ ਲੇਵਾ ਬਹੁਤ ਸੋਹਣਾ ਬਣਾਊ।
ਬੜਾ ਜ਼ਿਆਦਾ ਗੂੰਦ ਆਉਂਦੀ ਇੱਕੋ ਜੀ ਚਾਹੁੰਦਾ ਮੈਂ।
ਕਿਆ ਬਾਤ ਆ ਭਾਊ, ਤੋਰ ਕਰਾ ਯਾਰ ਚੈੱਕ ਫਰੇ ਦੀ ਵੀ। ਨਹੀਂ ਠੀਕ ਆ ਸੱਜਣੋ, ਪਸ਼ੂ ਵਿਖਾਏ ਆ ਵੀਡੀਓ 'ਚ ਚਾਰ, ਤੇ ਰੁਪਈਏ ਦਾ ਸੱਜਣੋ ਜ਼ਰੂਰ ਲੱਗਣਗੇ ਥੋੜੇ ਜੇ, ਤੇ ਪਰ ਬਣ ਜੂ ਗੱਲ ਜਦੋਂ ਘਰੇ ਆ ਗਏ। ਇਹ ਨਹੀਂ ਹੈਗਾ ਕੋਈ ਨਿੰਦ ਜੂਗਾ ਭੈਣ ਭਰਾ ਰਿਸ਼ਤੇਦਾਰ ਆਇਆ ਵੀ ਐਂ ਕਹਿ ਦੂਗਾ ਯਾਰ ਆਹ ਕੀ ਬੰਨੀ ਬੈਠੇ ਆ। ਅਗਲਾ ਕਹੂਗਾ ਯਾਰ ਆਹ ਜਾਨਵਰ ਕਿਹੜੇ ਪਿੰਡੋਂ ਖਰੀਦ ਕੇ ਲਿਆਏ ਆ, ਤੇ ਫਿਰ ਹੌਲੀ ਜੇ ਭਾਊ ਕਹਿੰਦਾ ਕਹਿ ਦਿਆ ਕਰੋ ਵੀ ਸੁਖਦੇਵ ਤੋਂ ਲਿਆਏ ਆ। ਵੇਖੋ ਸੱਜਣੋ ਕਿਆ ਬਾਤ ਵੈੜ ਦੀ। ਇੱਕ ਨਾ ਭਾਊ ਆਪਣੇ ਤਿਲਕਣ ਵਾਲੀ ਹੈ ਇੱਥੇ, ਪਤਾ ਨਹੀਂ ਕੀ ਚੱਕਰ ਆ ਹਨਾ।
ਆਹੋ, ਇੱਥੇ ਨਾ ਮਈ ਮੁਈ ਨਵਾਈ ਦੇਣਾ ਨਾ, ਤਿਲਕਣ ਜੀ ਹੋ ਜਾਂਦੀ।
ਹਾਂ ਤੇ ਭਾਊ ਜੀ ਫਿਰ ਇਹਦਾ ਰੇਟ ਕੀ ਰਹੂਗਾ ਵੈੜੀ ਆਪਣੀ ਦਾ?
ਇਹਦਾ ਰੇਟ ਭਾਵੇਂ ਪਚਵੰਜਾ ਕਰਕੇ ਚੁਰੰਜਾ ਹਜ਼ਾਰ ਦੀ ਵੱਛੀ ਦੇ ਦਾਂਗੇ।
ਨਾ ਮਾਨ ਤਾਨ ਜਾ ਕਰਦੇ, ਸਿਫਤ ਕਰਤੀ ਲੋਕਾਂ ਨੇ ਮੈਨੂੰ ਕਹਿਣਾ ਵੀ ਤੂੰ ਸਿਫਤ ਕੀਤੀ ਭਾਊ ਰੇਟ ਵੱਧ ਕਰ ਗਿਆ।
ਬਵੰਜਾ ਹਜ਼ਾਰ ਦੀ ਹਾਂ ਨਾ ਕੁਲਦੀਪ ਸਿੰਘ ਜੀ, ਇਹ ਗੱਲ ਬਵੰਜਾ ਦੀ।
ਕਿੰਨੇ ਦੀ? ਤੇ ਪੰਜਾਹ ਹੀ ਨਹੀਂ ਲੱਭਦਾ ਕੋ?
ਨਹੀਂ, ਪੰਜਾਹ ਚ ਨਹੀਂ ਲੱਗਦਾ।
ਅੱਛਾ ਜਮਾਂ ਹੀ ਨਹੀਂ।
ਹਾਂ, ਨਹੀਂ ਲੱਭਦਾ ਲੱਭ।
ਚੱਲ ਇਕਵੰਜਾ ਦੀ, ਇਕਵੰਜਾ ਇਕਵੰਜਾ ਹੁੰਦੇ ਅੱਜ, ਸਗਨ ਹੋ ਗਿਆ ਹਨਾ।
ਹਾਂ, ਚੱਲ ਇਕਵੰਜਾ। ਹਾਂ ਚੱਲ
ਇਕਵੰਜਾ ਹਜ਼ਾਰ ਪਾਓ ਸਗਨ ਤੇ ਓਕੇ ਰਿਪੋਰਟ ਹਨਾ। ਲਓ ਵੀ ਸੱਜਣੋ ਇਕਵੰਜਾ ਹਜ਼ਾਰ ਦੀ ਭਾਊ ਕਹਿੰਦਾ ਗਾਂ ਦਾ ਤਾਂ ਪਚਵੰਜਾ ਪਚਵੰਜਾ ਦੇ ਕਰਦਾ ਸੀ, ਪਰ ਚਲੋ ਇਕਵੰਜਾ ਤੇ ਆ ਗਿਆ ਡੈਗ ਢਹਿ ਕੇ।
ਹਾਂਜੀ। ਆਏਗੀ।
ਤੇ ਸੱਜਣੋ, ਵਹਿੜ ਬਹੁਤ ਚੰਗੀ ਆ, ਸਿਰ ਮੂੰਹ ਚੈੱਕ ਕਰ ਲਓ, ਕਰਾਈ ਜਾਣਾ ਤੁਹਾਡੀ ਤਸੱਲੀ। ਤੇ ਵੇਖੋ ਚਾਰਾਂ ਥਣਾਂ ਦਾ ਆਪਸੀ ਗੈਪ ਦੂਰੀ, ਦੁੱਧ ਦੁੱਧ ਵਾਲੀ ਨਾੜ ਸੋਹਣੀ ਆਉਂਦੀ ਆ, ਥਣ ਮੱਝ ਵਾਲਾ। ਇਹ ਆ ਭਾਊ ਸੁਖਦੇਵ ਸਿੰਘ ਵਲਟੋਹੇ ਕੋਲੇ ਤੇ ਤਿੰਨ ਝੋਟੀਆਂ ਇਹ ਆ ਮਿੱਤਰੋ। ਵੀਡੀਓ 'ਚ ਸਾਰੀ ਗੱਲਬਾਤ ਆਪਾਂ ਕਰ ਲਈ ਆ ਤੇ ਤੁਸੀਂ ਇੰਨਾ ਪਿਆਰ ਸਤਿਕਾਰ ਦਿੱਤਾ ਤੇ ਐਂਡ ਤੱਕ ਵੀਡੀਓ ਨੂੰ ਵੇਖਿਆ ਤੇ ਤੁਹਾਡਾ ਧੰਨਵਾਦ ਵੀ ਆ ਸੱਜਣੋ ਦਿਲੋਂ, ਕਿਉਂਕਿ ਤੁਸੀਂ ਇੰਨਾ ਪਿਆਰ ਸਤਿਕਾਰ ਦਿੰਦੇ ਆ ਤੇ ਯਾਰ ਸੱਜਣੋ ਗਾਂਹ ਵਾਸਤੇ ਆਪਾਂ ਨੂੰ ਕੋਈ ਭੈਣ ਭਰਾ ਵੀਡੀਓ ਲਈ ਬੁਲਾ ਲੈਂਦਾ ਹਨਾ।
ਤੂੰ ਆ ਜਾ ਇੱਕ ਮਿੰਟ, ਮੈਂ ਤੇਰੀ ਮੈਂ ਇੱਕ ਮਿੰਟ ਤੇ ਲਾਉਣਾ ਫਿਰ।
ਤੇ ਇਹ ਸੀਗੇ ਪਸ਼ੂ ਵਲਟੋਹੇ ਪਿੰਡ ਦੇ ਵਿੱਚ ਸੱਜਣੋ, ਜਿਹੜੇ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਵਿਖਾਤੇ। ਧੰਨਵਾਦ ਆ ਸੱਜਣੋ, ਮਿਲਦੇ ਆ ਅੱਗੇ ਕੋਈ ਜਲਦ ਨਵੀਂ ਵੀਡੀਓ ਤੇ ਕਿਸੇ ਨਵੀਂ ਅਪਡੇਟ ਦੇ ਨਾਲ।